ਮਾੜੇ ਕਹਿ ਨਹੀਂ ਜਾਂਦਾ ਉਹ। ਮੈਂ ਨਾ ਦੋ ਮੁੰਡੇ ਭੇਜੇ ਆਪਦੇ ਮੁਲਾਜ਼ਮ, ਰਵੀਕਾਂਤ ਭੇਜਿਆ ਇੱਕ, ਨਾਲ ਵਿਕਰਮ ਭੇਜਿਆ ਸੀਗਾ, ਤੇ ਉਹਨਾਂ ਨਾਲ ਮਾੜਾ ਜਿਹਾ ਸੰਪਰਕ ਕਰਾ ਕੇ ਜਿਹੜਾ ਵੀ ਨਾਕੇ ਤੇ ਹੈਗਾ ਕਰਵਾ ਦੇ ਮੇਰਾ ਵੀ। ਅੱਗੇ ਤਾਂ ਤੇਰੇ ਤੋਂ ਮੈਂ ਫੋਨ ਤੇ ਆਈਡੀ ਪਾਸਵਰਡ ਲੈ ਲੈਂਦਾ। ਇੱਕ ਨਾ ਮੇਰੇ ਕੋਲ ਯਾਰ ਉਹ ਗੱਡੀ ਦਾ ਨੰਬਰ ਆ, ਮੈਂ ਉਹ ਭੇਜਦਾ। ਅੱਛਾ, ਇੱਕ ਮੈਨੂੰ ਐਂ ਦੱਸੋ ਮਾੜਾ ਜਿਹਾ, ਜਿਹੜਾ ਹੈਗਾ ਆਪਣਾ, ਜੇ ਆਪਾਂ ਉਹ ਗੱਡੀ
ਹਾਂਜੀ ਭੀਮਾ ਜੀ, ਅੱਜ ਜਿਹੜੀ ਘਟਨਾ ਵਾਪਰੀ ਰਾਤ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਦੇ ਬਾਰੇ ਤਾਂ ਗੱਲ ਇਹ ਹੈ ਜੀ, ਮੇਰੇ ਕੋਲ ਡਰਾਈਵਰ ਸਾਡੇ ਜਿਹੜਾ ਚੌਂਕੀਦਾਰ ਸੀਗਾ ਦਾ 4:20 ਤੇ ਫੋਨ ਜਾਂਦਾ, ਬਾਊ ਜੀ ਆਪਣੀ ਚੋਰੀ ਹੋ ਗਈ, ਥੋੜੀ ਚੋਰੀ ਹੋ ਗਈ। ਮੈਂ ਥੋੜੀ ਚੋਰੀ ਦਾ ਕੀ ਮਤਲਬ ਹੋਇਆ? ਮੈਂ 4:21 22 ਮਿੰਟ ਜਦੋਂ ਫੈਕਟਰੀ ਪਹੁੰਚਿਆ, ਆ ਕੇ ਦੇਖਿਆ ਤੇ ਸਾਰਾ ਸਮਾਨ ਮਤਲਬ ਗੱਲੇ ਦੇ ਜਿਹੜੇ ਤਿੰਨੇ ਗੱਲਿਆਂ 'ਚ ਕੈਸ਼ ਸੀਗਾ ਉਹੀ ਟੁੱਟੇ ਹੋਏ ਸੀ ਤੇ ਇੱਕ ਮੇਰਾ ਗੱਲੇ ਦੇ ਵਿੱਚ ਰਿਵਾਲਵਰ ਪਿਆ ਸੀ, ਉਹ ਹੈ ਨਹੀਂ ਸੀਗਾ, ਉਹ ਲੈ ਗਏ। ਤੇ ਕੁਝ ਡਾਕੂਮੈਂਟ ਸੀਗੇ ਫੈਕਟਰੀ ਦੇ, ਥੋੜੇ ਜਿਹੇ ਗੋਲੀਆਂ ਸੀਗੀਆਂ, ਲਾਇਸੈਂਸ ਸੀਗਾ ਅਸਲੇ ਦਾ, ਉਹ ਲੈ ਗਏ ਉਹ। ਜਦੋਂ ਮਤਲਬ ਸਾਡੇ ਜਿਹੜੇ ਚੌਂਕੀਦਾਰ ਸੀ ਨੇ 3 3:45 ਵਜੇ ਮੇਰੇ ਡਰਾਈਵਰ ਨੂੰ ਫੋਨ ਕਰਕੇ ਪੁੱਛਿਆ, ਤੂੰ ਕਿੰਨੇ ਕੁ ਵਜੇ ਆਏਂਗਾ? ਉਹ ਕਹਿੰਦਾ ਮੈਨੂੰ ਤਾਂ ਅੱਧਾ ਪੌਣਾ ਘੰਟਾ ਲੱਗ ਜਾਊਗਾ। ਉਹ ਤੋਂ ਬਾਅਦ 6 ਮਿੰਟਾਂ ਦੇ ਵਿੱਚ ਹੀ ਬੰਦੇ ਅੰਦਰ ਦਾਖਲ ਹੋ ਮੇਨ ਕੈਸ਼ ਇੱਥੇ ਸੀਗਾ ਮਗਰ। ਬਸ ਉਹਦਾ ਹੱਥ ਨਹੀਂ ਲਾਇਆ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ। ਉਹ ਲੈਪਟਾਪ ਨਹੀਂ ਤਾਂ ਮਿਲਦਾ ਖਾਣਾ ਵੀ ਖੋਲ ਕੇ ਚੈੱਕ ਕਰਦਾ।
ਚੈੱਕ ਕਰ ਸਕਦੇ।
ਅੱਛਾ, ਉਹ ਲੈਪਟਾਪ ਹੈ।
ਲੈਪਟਾਪ ਵੀ ਲੱਖ ਦਾ
ਨਹੀਂ, ਲੈਪਟਾਪ ਦੇ ਉੱਤੇ ਮੇਰਾ ਆਹ ਡੱਬਾ ਰੱਖ ਕੇ ਉੱਤੇ ਸਰਾਣਾ ਲੱਗ ਗਿਆ ਸਮਾਂ ਦੀ।
ਅੱਛਾ।
ਆਹ ਤਾਂ ਡੱਬਾ ਤਾਂ ਲੈਪਟਾਪ ਦੇ ਉੱਤੇ ਰੱਖ ਕੇ ਉੱਤੇ ਸਰਾਣਾ ਰੱਖਤਾ, ਪਿਸਤੌਲ ਕੱਢ ਕੇ ਲੈ ਗਿਆ ਬਸ।
ਦੇਖ ਵੀ ਲੈਪਟਾਪ ਨੇ ਖਰਾਬ ਟੁੱਟ ਜਾਣਾ ਯਾਰ, ਦੇਖ ਓਏ ਮਾਰਨਗੇ ਪਿਸਤੌਲ ਦੇ ਚੱਕਰ 100 100 100।
ਹਾਂਜੀ।
ਹਾਂਜੀ, 4:20 ਤੇ ਮੇਰੇ ਕੋਲ ਸਾਡੇ ਚੌਂਕੀਦਾਰ ਦਾ ਫੋਨ ਜਾਂਦਾ ਵੀ ਬਾਊ ਜੀ ਚੋਰੀ ਹੋ ਗਈ ਤੁਹਾਡੇ। ਜਦੋਂ ਮੈਂ ਆਇਆ ਫੈਕਟਰੀ ਦੇ ਵਿੱਚ ਆ ਕੇ ਵੇਖਿਆ ਤੇ ਜਿਹੜੇ ਫੈਕਟਰੀ ਦੇ ਕੈਸ਼ ਵਾਲੇ ਖਾਨੇ ਤਿੰਨੇ ਟੁੱਟੇ ਹੋਏ ਸੀਗੇ ਤੇ ਇੱਕ ਖਾਨੇ 'ਚ ਮੇਰਾ ਰਿਵਾਲਵਰ ਪਿਆ ਸੀ, ਉਹ ਚੋਰੀ ਹੋਇਆ ਸੀ। ਕੋਈ ਡਾਕੂਮੈਂਟ ਸੀਗੇ, ਲਾਇਸੈਂਸ ਸੀਗਾ, ਕੁਝ ਗੋਲੀਆਂ ਸੀ ਨਾਲ, ਚੋਰ ਜਿਹੜੇ ਚੋਰੀ ਕਰਕੇ ਲੈ ਗਏ। ਪਰ ਇਹਨੇ 3:45 ਵਜੇ ਜਿਹੜਾ ਹੈਗਾ ਸਾਡੇ ਉਹਨੂੰ ਫੋਨ ਲਾਇਆ ਡਰਾਈਵਰ ਨੂੰ ਵੀ ਤੂੰ ਕਿੰਨੇ ਕੁ ਵਜੇ ਆਏਂਗਾ? ਉਹ ਕਹਿੰਦਾ ਮੈਂ ਘੰਟਾ ਕੁ ਠਹਿਰ ਕੇ ਆਉਂਗਾ ਹਲੇ। ਉਹ ਦਰਮਿਆਨ 15 ਮਿੰਟ 12 13 ਮਿੰਟਾਂ 'ਚ ਹੀ ਸਾਰਾ ਕਾਂਡ ਇਹ ਹੋ ਜਾਂਦਾ, ਜਦੋਂ ਕਿ ਸਾਨੂੰ ਇਹ ਸ਼ੱਕ ਆ ਵੀ ਸਾਡਾ ਜਿਹੜਾ ਇਹ ਚੌਂਕੀਦਾਰ ਸੀ ਇਹ ਨਾਲ ਮਿਲਿਆ ਹੋਇਆ ਤੇ ਫਿਰ ਕਾਰਵਾਈ ਤੇ ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ।
ਪੁਲਿਸ ਵਾਲੇ ਕਬ ਆਏ ਸੀ ਵੇਖਣ ਵਾਸਤੇ ਕੋਈ?
ਨਹੀਂ, ਪੁਲਿਸ ਆਪਦੀ ਪੂਰੀ ਕਾਰਵਾਈ ਕਰ ਰਹੀ ਹੈ ਜੀ।
ਨਹੀਂ, ਮੌਕਾ ਵੇਖ ਕੇ ਗਏ ਕੋਈ ਇੱਥੇ?
ਮੌਕਾ ਵੇਖ ਕੇ ਲੈ ਕੇ ਚੌਂਕੀਦਾਰ ਨੂੰ ਨਾਲ ਲੈ ਕੇ ਪੁਲਿਸ ਆਪਦੀ ਪੂਰੀ ਕਾਰਵਾਈ ਕਰ ਰਹੀ ਹੈ।
ਤੇ ਇਹ ਜਿਹੜਾ DDR ਜਾਂ ਹੋਰ ਜਿਹੜਾ ਸਮਾਨ ਲੈ ਕੇ ਨਾਲ ਕੋਈ ਜਾਂ ਹੋਰ ਕੋਈ ਗੱਲਬਾਤ?
ਬਸ ਗੱਲਬਾਤ ਕੀ, DVR ਤੇ ਕੈਸ਼ ਤੇ ਬਸ ਨਾ ਕਹਿੰਦੇ ਇੱਕ ਮੇਰਾ ਪਿਸਟਲ ਆ ਜੀ।
ਹਾਂਜੀ।
ਬਾਕੀ ਉਹਨਾਂ ਨੂੰ ਤੁਸੀਂ ਹੋਰ ਦੇਖੋ, ਸਾਡਾ ਸਮਾਨ ਲੈਪਟਾਪ ਪਿਆ, ਹੋਰ ਸਮਾਨ ਪਿਆ, ਹੋਰ ਉਹਨਾਂ ਨੇ ਕਿਸੇ ਚੀਜ਼ ਨੂੰ ਹੱਥ ਹੀ ਨਹੀਂ ਲਾਇਆ ਗਾ।
ਇਹ ਆਪਣਾ ਦੂਜਾ ਵੀ ਚੋਰੀ ਦੀ ਘਟਨਾ 4:20 ਤੇ ਦੱਸੀ ਤੁਹਾਨੂੰ?
ਨਹੀਂ, ਚੋਰੀ ਦੀ ਘਟਨਾ ਜੀ ਇਹ ਜਿਹੜੀ ਹੈਗੀ ਆ, ਜਿਹੜੇ ਨਾਲ ਮੰਦਰ 'ਚ ਕੈਮਰੇ ਲੱਗੇ ਆ, 3:45 ਵਜੇ ਇਹਨੇ ਮੇਰੇ ਡਰਾਈਵਰ ਨਾਲ ਗੱਲ ਕੀਤੀ ਆ ਵੀ ਤੂੰ ਕਿੰਨੇ ਵਜੇ ਆਏਗਾ, ਉੱਥੋਂ ਕਨਫਰਮ ਕਰਕੇ ਵੀ ਡਰਾਈਵਰ ਕੇ ਉੱਤੇ ਨਾ ਆ ਜੇ।
ਜੀ।
3:52 ਤੇ 53 ਮਿੰਟ ਤੇ ਬੰਦੇ ਦਾਖਲ ਹੁੰਦੇ ਆ ਜੀ ਅੰਦਰ, ਤੇ 4 ਵਜੇ ਦੇ ਕਰੀਬ ਚਲੇ ਜਾਂਦੇ। ਇਹ ਮੇਰੇ ਕੋਲ ਫੋਨ ਕਰਦਾ 4:20 ਤੇ।
ਇੱਕ ਨਾ ਦੂਜਾ ਜਿਵੇਂ ਤੁਸੀਂ ਕਹਿੰਦੇ ਵੀ ਕੋਈ ਹਥਿਆਰ ਵੀ ਇੱਥੋਂ ਜਿਹੜਾ ਕੋਈ ਭੰਨਾ ਤੋੜੀ ਵਾਲਾ ਲਿਆ ਗਿਆ ਜਾਂ?
ਉਹ ਸਾਡੇ ਥੋੜੇ ਲੋਕ ਲੂਕ ਵਾਸਤੇ ਇੱਥੇ ਫੈਕਟਰੀ ਦੇ ਵਿੱਚੋਂ ਇੱਕ ਥੋੜੀ ਛੋਟੀ ਜਿਹੀ ਸੱਬਲ ਜੀ ਹੈ ਜੀ, ਇਹਨਾਂ ਨੇ ਹੋਰ ਤਾਂ ਕੋਈ ਬਾਹਲਾ ਦਾ ਉਹਨੇ ਕੀਤਾ ਨਹੀਂ। ਜਿੰਦੇ ਦਾ ਚਾਬੀ ਜਿਹੜੀ ਸਾਡੀ ਸੀਗੀ, ਚਾਬੀ ਦਫ਼ਤਰ ਦੀ ਚੌਂਕੀਦਾਰ ਕੋਲ ਹੀ ਸੀਗੀ। ਕੋਈ ਸਾਡੇ ਲੋਕ ਤਾਂ ਦਫ਼ਤਰ ਦਾ ਕੋਈ ਟੁੱਟੇ ਨਹੀਂਗਾ।
ਬਾਹਰਲੇ ਗੇਟ ਦੀ?
ਹਾਂਜੀ, ਬਾਹਰਲੇ ਦੇ ਅੰਦਰ ਦੋਨੇ ਗੇਟਾਂ ਦੀ।
ਚੌਂਕੀਦਾਰ ਕੋਲੇ ਸੀ ਚਾਬੀ?
ਹਾਂਜੀ ਹਾਂਜੀ ਹਾਂਜੀ
ਮੇਨ ਤਾਂ ਫਿਰ ਚੌਂਕੀਦਾਰ 'ਤੇ ਯਾਨੀ ਕਿ ਜਾਂਦੀ ਸੀ ਇਸ਼ਾਰੇ 'ਚ।
ਹਾਂਜੀ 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 ਹਾਂਜੀ।